ਕਮਿਸ਼ਨਰੇਟ ਪੁਲਿਸ ਸਮਸਰ ਦੇ ਸਾਡੇ ਸਾਈਬਰ ਸੈੱਲ ਦੇ ਇੰਚਾਰਜ ਇੰਸਪੈਕਟਰ ਰਾਜਵੀਰ ਕੌਰ ਨੇ ਉਹਨਾਂ ਨੇ ਸ਼੍ਰੀਮਤੀ ਹਰਕਮਲ ਕੌਰ ਐਡੀਸੀਪੀ ਹੈੱਡਕੁਆਰਟਰ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਅਫਸਰ ਨੇ ਤੇ ਸ਼੍ਰੀ ਮਡੇਰ ਸਾਹਿਬ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਨੇ ਇਹਨਾਂ ਦੀ ਨਿਗਰਾਨੀ ਹੇਠ ਉਹਨਾਂ ਨੇ ਕੰਮ ਕਰਕੇ ਤਰੀਬ 78 ਮੋਬਾਈਲ ਜਿਹੜੇ ਕਿ ਲੋਕਾਂ ਦੇ ਗੁੰਮੇ ਸੀਗੇ ਜਾਂ ਇਧਰ ਉਧਰ ਹੋਏ ਸੀਗੇ ਉਹ ਸਾਰੇ ਟ੍ਰੇਸ ਕਰਕੇ ਬੜਾ ਵਧੀਆ ਉਹਨੇ ਡੈਡੀਕੇਸ਼ਨ ਨਾਲ ਮਿਹਨਤ ਨਾਲ ਕੰਮ ਕਰਕੇ ਇੱਕ ਚੰਗਾ ਕੰਮ ਕੀਤਾ ਤੇ ਅੱਜ ਅਸੀਂ ਉਹ ਸਾਰੇ ਜਿਹੜੇ ਮੋਬਾਈਲ ਨੇ ਉਹ ਜਿਨ੍ਹਾਂ ਜਨਾਂ ਦੇ ਮੋਬਾਈਲ ਆ ਉਹਨਾਂ ਨੂੰ ਵਾਪਸ ਹਾਂ ਦੇ ਦੋਗੇ 78 ਸਾਡੇ ਕੋਲ ਕਮਿਸ਼ਨਰ ਦਾ ਸਾਡੇ ਨਾਲ ਕੰਪਲੀਟਾਂ ਸਮੇਂ-ਸਮੇਂ ਮਦਦ ਆਉਂਦੀਆਂ ਨੇ ਗਿਣਤੀ ਵਾਧੂ ਰਹਿੰਦੀ ਆ ਪਰ ਇਹ 78 ਜਿਹੜੇ ਹੈਗੇ ਸੀਗੇ ਇਹ ਮੈਰੀ ਡਿਫੀਨਿਟਲੀ ਕਿੰਨੇ ਵੀ ਜੋ ਜੋ ਟੇਸਟ ਹੋ ਪਏ ਨੇ ਉਹ ਟੇਸਟ ਕਰਕੇ ਸੀ ਵਾਪਸ ਕਰ ਰਹੇ ਆ ਜਿਹੜੀਆਂ ਬਾਕੀਆਂ ਸ਼ਿਕਾਇਤਾਂ ਨੇ ਪਾਲਡੀ ਦਰਜ ਨੇ ਉਹਨਾਂ ਦੇ ਸਾਡਾ ਜਿਹੜਾ ਸੈੱਜ ਰਹਿੰਦਾ ਉਹ ਚੋਰੀ ਹੋਈ ਸੀ ਜਾਂ ਫਿਰ ਕੋਲਸਦਾ ਵਿੱਚ ਦੇ ਵਿੱਚ ਵੀ ਚੋਰੀ ਹੋਈ ਸੀ ਇਹ ਚੋਰੀ ਹੋਈ ਸੀ ਇਹ ਚੋਰੀ ਹੋਈ ਸੀ ਸਾਡਾ ਜੋ ਤੋਂ ਥਾਣਾ ਸਾਈਬਰ ਸੈੱਲ ਬਣਿਆ ਉਹਦੇ ਅਸੀਂ ਇੰਡੀਪੈਂਡੈਂਟ ਐਸਐਚਯੂ ਆ ਜਿਹੜੇ ਇੰਸਪੈਕਟਰ ਰਾਜਵੀਰ ਕੌਰ ਨੇ ਉਹ ਲਾਈਨ ਸਾਈਬਰ ਸੈੱਲ ਦੀਆਂ ਇਨਵੈਸਟੀਗੇਸ਼ਨ ਜਾਂ ਤਫ਼ਤੀਸ਼ਾਂ ਨੇ ਉਹ ਸਾਰਾ ਜਿਹੜਾ ਵਾਕਈ ਦੀ ਪੁਲਿਸਿੰਗ ਨਾਲੋਂ ਡਿਫਰੈਂਟ ਹੋਇਆ ਉਹਦੇ 'ਚ ਬੜੇ ਟ੍ਰੇਨਡ ਜਿਹੜੇ ਸਾਡੇ ਜਿਹੜੇ ਕਰਮਚਾਰੀ ਜਿਹੜੇ ਕਿ ਇਸ ਕ੍ਰਾਈਮ ਨੂੰ ਡਿਟੈਕਟ ਕਰਨ ਦੇ ਮਾਹਰ ਨੇ ਉਹਨਾਂ ਨੂੰ ਲਾ ਕੇ ਉਹਨਾਂ ਦੇ ਰਾਹੀਂ ਜਿਹੜੇ ਸਾਰੇ ਸਾਈਬਰ ਸੈੱਲਾਂ ਦੀ ਜਿਹੜੀ ਸਾਈਬਰ ਸੈੱਲ ਨੂੰ ਤਫ਼ਤੀਸ਼ ਕੀਤੀ ਗਈ ਆ ਜਿਨ੍ਹਾਂ ਦੇ ਉਸ ਤਫ਼ਤੀਸ਼ ਦੇ ਦੌਰਾਨ ਹੀ ਜਿਹੜੇ ਸਾਰੇ ਇਹ ਜਿਹੜੇ ਸਾਈਬਰ ਜਿਹੜੇ ਮੋਬਾਈਲ ਨੇ ਇਹ ਸਾਰੇ ਰਿਕਾਰਡ ਹੋ ਗਏ ਕਿੰਨੀ ਦੇਰ ਤੱਕ ਸਾਰੇ ਟ੍ਰੇਸ ਹੈਗੇ ਆ ਮਤਲਬ ਕਿ ਕਿੰਨੀ ਦੇਰ ਤੱਕ ਟ੍ਰੇਸ ਨੇ ਤਾਂ ਕਬੂਦੀਆਂ ਆ ਕੇ ਸਾਰੀਆਂ ਜਿਹੜੇ ਇਹ ਐਗਜੈਕਟਲੀ ਮਤਲਬ ਜਦੋਂ ਤੋਂ ਵੀ ਸਮੇਂ ਤੋਂ ਹੈਗਾ ਹੋਪਫੁਲੀ ਇਹ ਪਿਛਲੇ 5-7 ਮਹੀਨੇ ਦੀਆਂ ਹੈਗੀਆਂ ਨੇ 5-7 ਮਹੀਨੇ ਦੇ ਵਿੱਚ ਜਿੰਨੀਆਂ ਵੀ ਸ਼ਿਕਾਇਤਾਂ ਆਈਆਂ ਸੀ ਉਹਨਾਂ ਦੇ ਅਸੀਂ ਜੋ ਪ੍ਰੋਸੈਸ ਹੁੰਦਾ ਦਾ ਉਹਨੇ ਟੈਕ ਟੈਕਨੀਕਲੀ ਐਗਜ਼ਾਮਨ ਕਰਕੇ ਹੁਣ ਤੱਕ ਦੀ ਕੋਸ਼ਿਸ਼ ਕਰਦੇ ਆਂ ਹਾਂ ਜੀ ਮਿਸ ਜੇ ਜਿਹੜੇ ਨੇ ਉਹ ਦੇ ਟ੍ਰੇਸ ਹੋ ਜਾਂਦੇ ਨੇ ਜਿਹੜੇ ਹੋਰ ਸਾਈਬਰ ਕਰਾਈਮ ਹੋ ਰਹੇ ਨੇ ਉਹਨਾਂ ਵਾਸਤੇ ਪੁਲਿਸ ਕੀ ਕਰਦੀ ਹੈ ਉਹ ਵੀ ਬਹੁਤ ਨਾਲ ਠਗੀਆਂ ਹੋ ਰਹੀਆਂ ਨੇ ਆਨਲਾਈਨ ਠਗੀਆਂ ਉਹ ਉਹ ਉਹਦੇ ਉਹਦੇ ਬਾਰੇ ਵੀ ਲਗਾਤਾਰ ਆ ਜਿਹੜੀ ਉਹ ਇਨਵੈਸਟੀਗੇਸ਼ਨ ਵੀ ਚੱਲੀ ਆ ਉਹ ਇਨਵੈਸਟੀਗੇਸ਼ਨ ਦੌਰਾਨ ਕਈ ਮੰਗੋ ਜੁਦੀ ਕਰਕੇ ਉਹਨਾਂ ਦੇ ਪੈਸੇ ਰੀਕ ਕਰਕੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈਆ ਕਰਕੇ ਉਹ ਸਾਰਾ ਜੋ ਪ੍ਰੋਸੀਜਰਲ ਤਰੀਕਾ ਉਤਿਆਰ ਕਰਕੇ ਸਾਰੀ ਸਫਲਤਾ ਦੇ ਦਿੱਤੀ ਸਾਰੀ ਇਹ ਕਿਸੇ ਦਾ ਵੀ ਹੋਵੇ ਭਾਵਾਂ ਨੂੰ ਪਬਲਿਕ ਦਾ ਇਹ ਕਹਿੰਦੀਆਂ ਦਾ ਕਿ ਇਦਾਂ ਨਹੀਂ ਕੋਈ ਜਿਹੜਾ ਕਿਸੇ ਨਾਲ ਕੋਈ ਕਿਸੇ ਦੀ ਇਦਾਂ ਦੀ ਸਾਈਬਰ ਦੀ ਭਾਈ ਫੋਨ ਉੱਪਰ ਕਰ ਲਓ ਜੀ ਆਇਲ ਫੋਨਸ ਤੇ ਕੋਈ ਇਦਾਂ ਰਕੀ ਹੁੰਦੀ ਆ ਪਰ ਇੱਕ ਫਿਰ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਇਸ ਬਜਰੀਏ ਵੀ ਮੋਬਾਈਲਾਂ ਤੇ ਜਿਹੜਾ ਆਪਣਾ ਕੋਈ OTP ਆ ਜਾਂ ਕੋਈ ਹੋਰ ਆ ਉਹ ਸਾਵਧਾਨੀ ਵਰਤਣੀ ਚਾਹੀਦੀ ਆ ਲੋਕਾਂ ਘਰਾਂ 'ਚੋ ਬੈਠੇ ਆਪਣੇ ਮੋਬਾਈਲਾਂ ਤੋਂ ਜੇ ਸਾਈਬਰ ਕਰਾਈਮ ਅਜਕਲ ਬਹੁਤ ਐਕਟਿਵੇਟ ਨੇ ਉਹ ਬਿਨਾਂ ਕਿਸੇ ਵੈਰੀਫਿਕੇਸ਼ਨ ਤੋਂ ਬਿਨਾਂ ਪੈਸੇ ਬਾ ਦਿੰਦੇ ਨੇ ਜਾਂ ਲਾਲ ਤੇ ਲਾਲਚ ਵਸ ਆ ਕੇ ਪੈਸੇ ਬਾੰਦ ਨੇ ਮਹੀਨੇ ਪੈਸੇ ਬਾਦੀ ਇੰਨੇ ਦਿਨ ਨੇ ਥੋੜਾ ਥੋੜਾ ਚਰ ਦਿੰਦੇ ਨੇ ਮੁੜ ਕੇ ਦੁਬਾਰਾ ਫਿਰ ਸਾਰੇ ਪੈਸੇ ਉਹਨਾਂ ਦੇ ਚਲੇ ਜਾਂਦੇ ਨੇ ਸੋ ਅਜਹੀਆਂ ਜਿਹੜੀਆਂ ਇਸ ਅੰਮ੍ਰਿਤਸਰ ਮੋਬਾਈਲ ਤੇ ਜਿਹੜੀਆਂ ਹੈਗੀਆਂ ਵਿਦਆਊਟ ਵੈਰੀਫਿਕੇਸ਼ਨ ਵਿਦਆਊਟ ਆਪਣੀ ਤਸਵੀਰ ਤੋਂ ਬਣਾ ਇਨ੍ਹਾਂ ਦੇ ਨਾਂ ਕੋਈ ਨਾਮ ਕਿੰਨਾ ਖੇਡਣੇ ਚਾਹੀਦੀਆਂ ਨਾ ਹੀ ਕੋਈ ਜਏ ਬੰਦਿਆਂ ਦੇ ਨਾਲ ਇਨਵੋਲ ਹੋਣਾ ਚਾਹੀਦਾ ਤਾਂ ਕਿ ਜਿਹੜੇ ਕਿ ਕਾਲਾਂ ਫਸਦੇ ਨੇ ਜਿਹੜਾ ਸਾਈਬਰ ਦੇ ਵਿੱਚ ਕਰਾਈਂ ਹੋ ਰਿਹਾ ਆਨਲਾਈਨ ਕੀ ਹੋ ਰਹੀ ਆ ਹੋ ਰਹੀ ਆ ਬਿਜਲੀ ਦੇ ਬਿੱਲ ਨੂੰ ਲੈ ਕੇ ਵੀ ਤੁਹਾਡਾ ਕਨੈਕਸ਼ਨ ਕੱਟ ਦਿੱਤਾ ਜਾਏਗਾ ਤੁਸੀਂ ਇੰਨੇ ਪੈਸੇ ਪਾ ਉਹਦੇ ਤੇ ਜਿਹੜਾ ਇੱਕ ਮੇਰੇ ਹਿਸਾਬ ਦੇ ਨਾਲ ਪੁਲਿਸ ਨੂੰ ਜਿਆਦਾ ਕੰਮ ਕਰਨ ਦੀ ਲੋੜ ਹੈ ਤੇ ਬਹੁਤ ਜਾਣੇ ਇਹਦੇ ਵਿੱਚ ਸ਼ਿਕਾਰ ਅਵੇਸ ਚਾ ਉਹ ਸਾਰਿਆਂ ਨੂੰ ਹਰ ਮਤਲਬ ਤਰੀਕੇ ਨਾਲ ਸੁਚੇਤ ਰਹਿਣ ਦੀ ਲੋੜ ਹੈ ਸੁਚੇਤ ਰਹਿ ਕੇ ਕਈ ਵਾਰੀ ਬੱਚੇ ਆ ਫੋਨ ਫੜ ਕੇ ਉਹ ਥੋੜਾ ਥੋੜਾ ਉਹ ਕੰਮ ਕਰਦੇ ਰਹਿੰਦੇ ਨੇ ਤੇ ਪਤਾ ਨਹੀਂ ਕਿੰਨੇ ਪੈਸੇ ਡਾ ਦਿੰਦੇ ਨੇ ਸਾਡੇ ਸਿਆਣੇ ਬੰਦੇ ਵੀ ਲਾਲਚ ਵਸੋ ਕੇ ਲੱਗ ਜਾਂਦੇ ਨੇ ਅਗਲੇਨ ਦਾ ਜਰੀਆ ਜਿਹੜੇ ਉਹ ਕ੍ਰਾਈਮ ਕ੍ਰਿਮੀਨਲ ਨੇ ਉਹਨਾਂ ਨੇ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਇਨਵੋਲਵ ਕਰਕੇ ਉਸ ਠੱਗੀ ਮਾਰਨ ਦੀ ਕੋਸ਼ਿਸ਼ ਕਰਦੀ ਤੁਸੀਂ ਸਾਨੂੰ ਸਿਝੇ ਦੇਣਾ ਹਾਂ ਹਾਂਜੀ ਆਮਤਾ ਸਹਿਬ ਜਿਹੜੇ ਜਿਹੜੇ ਵਿਅਕਤੀ ਨੇ ਉਹ ਸਾਡੇ ਸ਼ਹਿਰ ਦੇ ਨਹੀਂ ਜਿਹੜੇ ਸਾਡੇ ਗੁਰੂ ਚਾਤਾ ਆਏ ਆ ਮੋਬਾਈਲ ਵੀ ਆ ਇਥੋਂ ਕੋਈ ਚੋਰੀ ਕਰਕੇ ਗਾਂ ਉਹਨੇ ਦੁਕਾਨ ਤੇ ਵੇਚਿਆ ਦੁਕਾਨ ਤੋਂ ਵੇਚ ਕੇ ਗਾਂ ਕੋਈ ਦੁਬਈ ਲੈ ਗਿਆ ਕੋਈ ਬਾਹਰਲੇ ਦੇਸ਼ਾਂ ਚ ਲੈ ਕੇ ਕਿ ਇਹ ਜੇ ਨੇ ਉਹ ਉਹਦੇ ਮੋਬਾਈਲ ਵੀ ਆ ਜਿਹਦੇ ਕੋਲੋਂ ਕੋਈ ਨਾਲੋਂ ਫਿਰ ਵਾਪਸ ਮੰਗਵਾ ਦੇ ਜੇ ਉਹ ਅੱਜ ਭਾਈ ਫੋਨ ਪਰ ਤਾਂ ਉਹਨਾਂ ਨੂੰ ਪ੍ਰੋਪਰ ਉਹਦੀ ਆਥੈਂਟੀਸਿਟੀ ਜੇ ਕਿਸੇ ਨੇ ਸੈਕੰਡ ਹੈਂਡ ਕੋਈ ਮੋਬਾਈਲ ਵਾਪਸ ਲੈਣਾ ਉਹਦੇ ਨਾਲ ਉਹਨੂੰ ਬਿਲ ਡਿਮਾਂਡ ਕਰਨਾ ਚਾਹੀਦਾ ਉਹਦਾ ਪ੍ਰੋਪਰ ਜਿਹੜਾ ਉਹਦਾ ਡੱਬਾ ਡਿਮਾਂਡ ਕਰਨਾ ਚਾਹੀਦਾ ਉਹਦਾ ਮਾਲਕ ਦੀ ਆਥੈਂਟੀਸਿਟੀ ਦੇਖ ਕੇ ਹੀ ਵਾਪਸ ਜਿਹੜੇ ਖਰੀਦੇ ਨੇ ਉਹਨਾਂ ਦੇ ਜਿਹੜੇ ਖਰੀਦਦਾਰ ਜਿਵੇਂ ਵੀ ਜੋ ਮੋਬਾਈਲ ਸੇਲ ਕਰਾਉਣਾ ਹੈ ਸੇਮ ਖਰੀਦਦਾਰ ਲਈ ਆ ਜਿਹੜੇ ਦੁਕਾਨਦਾਰ ਉਹਨੂੰ ਉਹ ਤੋਂ ਡਿਮਾਂਡ ਕਰਨਾ ਚਾਹੀਦਾ ਵੀ ਉਹਦਾ origignal ਬਿਲ ਕਿੱਥੇ ਆ ਕਿਸੇ ਬਿਲ ਦੇ ਅਗੇਂਸਟ ਲਵੇ ਤੇ ਉਹ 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 ਆਪੇ ਦੁਕਾਨਦਾਰ ਦੀ ਜ਼ਿੰਮੇਵਾਰੀ ਹੈ ਉਹਦੇ ਨਾਲ ਪੁਰਾਣਾ オリジナル ਬਿੱਲ ਜਦੋਂ ਉਹਨੇ ਕਿਸੇ ਤੋਂ ਲਿਆ ਹੋਣਾਗਾ ਉਸ ਬਿੱਲ ਦੇ ਨਾਲ ਕਾਪੀ ਲੈ ਕੇ ਜਾਂ ਰਿਕਾਰਡ ਦੇ ਕੇ ਇਸ ਤਰੀਕੇ ਨਾਲ ਉਹਨਾਂ ਦੇ ਕਾਰਵਾਈ ਹੋਏਗੀ ਜਿਹੜਾ ਚੋਰੀ ਦੇ ਫੋਨ ਲੈਂਗਾ ਜੀ ਜਿਹੜਾ ਦੁਕਾਨਦਾਰ ਕੋਲੇ ਹਾਂ ਜੀ ਨੂੰ ਇਹ ਜਾਣਕਾਰੀ ਹੈ ਵੀ ਚੋਰੀ ਦਾ ਮੋਬਾਈਲ ਮੈਂ ਲੈ ਰਿਹਾ ਉਹ ਡੈਫੀਨਿਟਲੀ ਉਹਦੇ ਵਿੱਚ ਗਿਲਟੀ ਹੈਗਾ ਤੁਸੀਂ ਜਿਸ ਤਰ੍ਹਾਂ 78 ਮੋਬਾਈਲ ਬਰਾਮਦ ਹੋਇਆ ਇਹਦੇ ਵਿੱਚ ਕੋਈ ਇਹਦੇ ਰੈਸਟਿੰਗ ਪਈ ਹੈ ਐਨਟੀਵੀ ਪੰਜਾਬੀ ਗੱਲ ਹੱਕ ਦੀ ਗੱਲ ਸੱਚ ਦੀ